ਪਹਿਲੇ ਉਸ ਕੁੜੀ ਦੇ ਮਗਰ ਗਿਆ ਵੱਡੀ ਕੁੜੀ ਦੇ, ਉਹਨੂੰ ਤੂੰ ਕੀਤਾ ਸੀ? ਹੈਂ? ਸ਼ਰਮ ਆਈ ਸੀ? ਹੁਣ ਆਉਂਦੀ ਕਿ ਨਹੀਂ? ਇੱਧਰ ਵੇਖ ਮੇਰੇ ਵੱਲ। ਆਉਂਦੀ ਕਿ ਨਹੀਂ ਹੁਣ ਸ਼ਰਮ? ਇਹ ਤੇਰੇ ਵੱਲੋਂ ਪੇਸ਼ ਹੋ ਰਹੇ ਆ ਨਾ, ਹੋਣਾ ਨਹੀਂ ਚਾਹੀਦਾ। ਇਹ ਸਿਰਫ ਆਪਣਾ ਕੰਮ ਪੂਰਾ ਕਰ ਰਹੇ ਆ।
ਤਾਂ ਆਖਿਰਕਾਰ ਪੁਲਿਸ ਦੇ ਅੜਿੱਕੇ ਆ ਗਿਆ ਉਹ ਸ਼ਖਸ, ਜਿਸ ਦੇ ਵੱਲੋਂ ਇੱਕ ਗੰਦੀ ਕਰਤੂਤ ਜਿਹੜੀ ਕੀਤੀ ਗਈ ਸੀ ਇੱਕ ਛੋਟੀ ਜਿਹੀ ਬੱਚੀ ਦੇ ਨਾਲ। ਦਰਅਸਲ ਇੱਕ ਵੀਡੀਓ Viral ਹੋਈ ਸੀਗੀ ਅੰਮ੍ਰਿਤਸਰ ਦੀ, ਜਿਹੜੀ ਦੱਸੀ ਜਾ ਰਹੀ ਸੀ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਦੀ ਇਹ ਜਿਹੜੀ ਘਟਨਾ ਸੀਗੀ, ਜਿੱਥੇ ਦੋ ਬੱਚੀਆਂ, ਛੋਟੀਆਂ ਬੱਚੀਆਂ ਜਦੋਂ ਆ ਰਹੀਆਂ ਸੀ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਨੌਜਵਾਨ ਦੇ ਵੱਲੋਂ ਇੱਕ ਗੰਦੀ ਹਰਕਤ, ਅਸ਼ਲੀਲ ਹਰਕਤ ਜਿਹੜੀ ਹੈ ਉਹ ਬੱਚੀ ਦੇ ਨਾਲ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ Viral ਹੋ ਰਹੀ ਸੀ। ਤਾਂ ਰੱਜ ਕੇ ਲਾਹਨਤਾਂ ਇਸ ਸ਼ਖਸ ਨੂੰ ਪਾਈਆਂ ਗਈਆਂ ਸੀ, ਇਸ ਨੌਜਵਾਨ ਨੂੰ ਪਾਈਆਂ ਗਈਆਂ ਸੀ। ਤਾਂ ਉਸ ਤੋਂ ਬਾਅਦ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਕਿ ਮਾਮਲਾ ਥਾਣੇ ਤੱਕ ਪਹੁੰਚਿਆ ਸੀ। ਤਾਂ ਹੁਣ ਇਸ ਪੂਰੇ ਮਾਮਲੇ ਦੇ ਉੱਪਰ, ਕਿਉਂਕਿ ਲਗਾਤਾਰ ਇਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਸੀ ਕਿ ਆਖਰ ਇਹ ਸ਼ਖਸ ਹੈ ਕੌਣ, ਜਿਸ ਦੇ ਵੱਲੋਂ ਐਡੀ ਘਟੀਆ ਹਰਕਤ ਜਿਹੜੀ ਹੈ, ਸ਼ਰਮਨਾਕ ਹਰਕਤ ਜਿਹੜੀ ਹੈ ਕੀਤੀ ਗਈ, ਜਿਸ ਨੂੰ ਵੇਖ ਕੇ ਕੋਈ ਵੀ ਸ਼ਰਮ ਦੇ ਨਾਲ ਪਾਣੀ ਪਾਣੀ ਹੋ ਸਕਦਾ ਸੀ। ਇਸ ਤਰ੍ਹਾਂ ਦੀ ਘਟੀਆ ਹਰਕਤ ਜਿਹੜੀ ਹੈ ਉਸ ਨੌਜਵਾਨ ਦੇ ਵੱਲੋਂ ਜਿਹੜੀ ਹੈ ਕੀਤੀ ਗਈ, ਜਿਸ ਦੀ ਵੀਡੀਓ ਲਗਾਤਾਰ ਜਿਹੜੀ ਹੈ Viral ਹੋਈ ਸੀ। ਅੰਮ੍ਰਿਤਸਰ ਦੇ ਵਿੱਚ ਇਹ ਪੂਰੀ ਸ਼ਰਮਨਾਕ ਘਟਨਾ ਵਾਪਰੀ ਸੀਗੀ। ਅੰਮ੍ਰਿਤਸਰ ਦੇ ਪ੍ਰਤਾਪ ਨਗਰ ਤੋਂ ਜਿਹੜੀ ਹੈ ਇਹ ਜਿਹੜੀ ਖਬਰ ਸਾਹਮਣੇ ਆਈ ਸੀ। ਤਾਂ ਉਸ ਤੋਂ ਬਾਅਦ ਲਗਾਤਾਰ ਇਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਹੁਣ ਪੁਲਿਸ ਦੇ ਅੜਿੱਕੇ ਆਇਆ, ਉਸ ਤੋਂ ਬਾਅਦ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਗਿਆ, ਰਿਮਾਂਡ ਵੀ ਮਿਲਿਆ। ਤਾਂ ਇਸ ਪੂਰੇ ਮਾਮਲੇ ਤੇ ਵਕੀਲ ਦੇ ਵੱਲੋਂ ਲਾਹਨਤਾਂ ਪਾਈਆਂ ਗਈਆਂ ਨੇ ਕਿ ਆਖਰ ਕਿਸ ਤਰ੍ਹਾਂ ਐਡੀ ਘਟੀਆ ਸ਼ਰਮਨਾਕ ਹਰਕਤ ਜਿਹੜੀ ਹੈ ਕੀਤੀ ਗਈ, ਵਕੀਲ ਦੇ ਵੱਲੋਂ ਲਾਹਨਤਾਂ ਪਾਈਆਂ ਗਈਆਂ। ਤਾਂ ਇਸ ਪੂਰੇ ਮਾਮਲੇ ਤੇ ਵਕੀਲ ਦਾ ਕੀ ਕਹਿਣਾ, ਪੁਲਿਸ ਮੁਲਾਜ਼ਮ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ Viral ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੇ ਵੱਲੋਂ ਜੋ ਦੋ ਲੜਕੀਆਂ ਜਾ ਰਹੀਆਂ ਸਨ, ਉਹਦੇ ਵਿੱਚੋਂ ਇੱਕ ਲੜਕੀ ਨਾਲ ਅਸ਼ਲੀਲ ਹਰਕਤਾਂ ਕਰਦਾ ਨਜ਼ਰ ਆ ਰਿਹਾ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਲੜਕਾ ਵੰਸ਼ਪ੍ਰੀਤ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਪੱਤੀ ਮਨਸੂਰ ਜੀ ਸੁਲਤਾਨਵਿੰਡ ਤੇ ਮੁਕੱਦਮਾ ਨੰਬਰ 147 ਮਿਤੀ 13/9/24 ਅੰਡਰ ਸੈਕਸ਼ਨ 65 BNS ਅਤੇ 7 ਪੌਕਸੋ ਐਕਟ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਚ ਲਿਆਂਦੀ, ਜਿਸ ਤੇ ਤੁਰੰਤ ਵੱਖ-ਵੱਖ ਰੇਡ ਪਾਰਟੀਆਂ ਬਣਾਈਆਂ ਗਈਆਂ ਤੇ ਦੋਸ਼ੀ ਨੂੰ ਤੁਰੰਤ ਹੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜਿਸ ਤੇ ਉਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਅਗਲੀ ਤਫਤੀਸ਼ ਜਾਰੀ ਹੈ।